ਨੂੰ ਇਹ ਮੰਤਰ ਜਪਣ ਦਾ ਹੁਕਮ ਆ, ਮੂਲ ਮੰਤਰ। ਮੂਲ ਮੰਤਰ ਜਪੋ। ਦਾ ਹੁਣ ਆਪਾਂ ਜੇ ਸੱਚਖੰਡ ਹਜ਼ੂਰ ਸਾਹਿਬ ਜਾਣਾ ਹੋਵੇ ਨਾ, ਤੇ ਆਪਾਂ ਅੰਮ੍ਰਿਤਸਰ ਤੋਂ ਟਿਕਟ ਲੈ ਲੈਣੀ ਹਜ਼ੂਰ ਸਾਹਿਬ ਦੀ। ਜੇ ਆਪਾਂ ਰਸਤੇ 'ਚ ਕਿਸੇ ਨੇ ਪੁੱਛਿਆ ਨਾ ਵੀ ਕਿੱਥੇ ਜਾ ਰਹੇ ਜੀ, ਸੱਚਖੰਡ, ਸੋ ਕੋ ਹੈਗਾ ਤੁਹਾਡੇ ਕੋਲ? ਉਹਨਾਂ ਟਿਕਟ ਵਿਖਾ ਦੇਣੀ। ਉਹਨਾਂ ਆਖਣਾ ਜੀ ਜਾਓ। ਸਾਡੇ ਕੋਲ ਕਿਹੜੀ ਟਿਕਟ ਹੈ ਸੱਚਖੰਡ ਜਾਣ ਵਾਸਤੇ? ਮੂਲ ਮੰਤਰ।
ਵਾਹਿਗੁਰੂ।
ਜਿਹੜਾ ਮੂਲ ਮੰਤਰ ਨੂੰ ਜਪੂਗਾ ਨਾ, ਉਹਦੇ ਕੋਲੇ ਪਰਵਾਨਾ ਹੋਊਗਾ ਜਦੋਂ ਉਹ ਦਰਗਾਹ ਨੂੰ ਜਾਊਗਾ, ਤੇ ਜੇ ਰਾਹ 'ਚ ਉਹਨੂੰ ਕੋਈ ਰੋਕੂਗਾ ਤਾਂ ਵਿਖਾ ਦੂਗਾ, ਉਹਨਾਂ ਆਖਣਾ ਜਾਓ। ਗੁਰੂ ਨਾਨਕ ਨੇ ਇਹ ਨਾਮ ਸਾਰੇ ਜੱਗ ਨੂੰ ਦਿੱਤਾ। ਆਪਾਂ ਨੂੰ ਜਦੋਂ ਆਪਾਂ ਸਵੇਰੇ ਉੱਠਦੇ ਆ ਨਾ, ਤੇ ਸਭ ਤੋਂ ਪਹਿਲੇ ਆਪਾਂ ਚੌਂਕੜਾ ਲਾ ਕੇ ਤੇ ਮੂਲ ਮੰਤਰ ਦੀਆਂ ਦੋ ਮਾਲਾ ਕਰਨੀਆਂ। ਇੱਕ ਸੌ ਅੱਠ ਮਣਕਿਆਂ ਦੀ ਮਾਲਾ ਲੈ ਕੇ ਤੇ ਜਦੋਂ ਇੱਕ ਪੌੜੀ ਪੜ੍ਹੀ ਜਾਵੇ, ਸਤਿਨਾਮ ਵਾਹਿਗੁਰੂ ਆਖ ਕੇ ਉਹਦਾ ਮਣਕਾ ਥੱਲ ਦੇਣਾ। ਕਿਤੇ ਸਤਿਨਾਮ ਸਤਿਨਾਮ ਹੈ ਹੀ ਮੂਲ ਮੰਤਰ ਆ, ਤੇ ਨਾਲ ਵਾਹਿਗੁਰੂ ਮੰਤਰ ਜੁੜ ਜਾਣਾ। ਇਹਦਾ ਜਾਪ ਕਰਾਂਗੇ ਤੇ ਇਹ ਸਾਨੂੰ ਸੱਚਖੰਡ ਲੈ ਜਾਊ।
ਵਾਹ।
ਇਹ ਮੰਤਰ ਹੈ ਸਭ ਤੋਂ ਵੱਡਾ ਮੂਲ ਮੰਤਰ, ਇਹ ਤੋਂ ਮੰਤਰ ਵੱਡਾ ਤੇ ਹੈ ਹੀ ਕੋਈ ਨਹੀਂ।